ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਆਈ ਵੱਡੀ ਖੁਸ਼ਖਬਰੀ, ਹੋਇਆ ਛੁੱਟੀਆਂ ਦਾ ਐਲਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਵਿਦਿਆਰਥੀ ਹਰ ਸਮੇਂ ਛੁੱਟੀਆਂ ਬਾਰੇ ਸੋਚਦੇ ਨੇ, ਅਜਿਹੇ 'ਚ ਉਹਨਾਂ ਲਈ ਬਹੁਤ ਹੀ ਜ਼ਰੂਰੀ ਖਬਰ ਹੈ। ਵਿਦਿਆਰਥੀਆਂ ਲਈ ਇਸ ਮਹੀਨੇ ਇਕੱਠੀਆਂ ਛੁੱਟੀਆਂ ਮਿਲਣ ਵਾਲੀਆਂ ਨੇ। ਦਰਅਸਲ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਮਹੀਨੇ ਆਜ਼ਾਦੀ ਦਿਹਾੜਾ 15 ਅਗਸਤ ਦਾ ਹੈ। ਹਰ ਪਾਸੇ ਆਜ਼ਾਦੀ ਦਿਹਾੜੇ ਦੇ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਇਸ ਵਾਰ 15 ਅਗਸਤ ਦੀ ਤਾਰੀਖ ਬੇਹੱਦ ਖਾਸ ਹੈ, ਕਿਉਂਕਿ ਵੀਕਐਂਡ 'ਚ ਤੁਸੀਂ ਇੱਕ ਵਾਰ ਫਿਰ ਤੋਂ ਪੰਜ ਛੁੱਟੀਆਂ ਲੈ ਸਕਦੇ ਹੋ ਤੇ ਕਿਸੇ ਖਾਸ ਸਥਾਨ ਤੇ ਘੁੰਮਣ ਦਾ ਪਲਾਨ ਬਣਾ ਸਕਦੇ ਹੋ। ਦਰਅਸਲ ਇਸ ਵਾਰ 15 ਅਗਸਤ ਵੀਰਵਾਰ ਨੂੰ ਆ ਰਹੀ ਹੈ, ਜਿਸ ਦਿਨ ਨੂੰ ਛੁੱਟੀ ਰਹੇਗੀ। 16 ਤਾਰੀਖ ਨੂੰ ਵੀ ਕਈ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ, ਪਰ ਦਫ਼ਤਰ ਜਾਣ ਵਾਲਿਆਂ ਲਈ ਛੁੱਟੀ ਨਹੀਂ ਹੁੰਦੀ। ਜੀ ਹਾਂ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਇਸ ਤੋਂ ਬਾਅਦ 17 ਤਰੀਕ ਨੂੰ ਛੁੱਟੀ ਹੈ, 18 ਨੂੰ ਐਤਵਾਰ ਹੈ, 19 ਤਾਰੀਖ ਨੂੰ ਰੱਖੜੀ ਹੈ ਤੇ 16 ਅਗਸਤ ਨੂੰ ਮਤਲਬ ਸ਼ੁੱਕਰਵਾਰ ਦੀ ਛੁੱਟੀ ਲੈਂਦੇ ਹੋ ਤਾਂ 5 ਦਿਨ ਵੀਕਐਂਡ ਪਲਾਨ ਸੈੱਟ ਹੋ ਜਾਂਦਾ ਹੈ। ਬਾਕੀ।